ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਜਿਵੇਂ ਦੇਸ਼ 'ਚ ਦੋ ਬਹੁਤ ਵੱਡੀ ਸੰਸਥਾ ਨੇ, ਇੱਕ ਸੁਪਰੀਮ ਕੋਰਟ ਤੇ ਇੱਕ ਇਲੈਕਸ਼ਨ ਕਮਿਸ਼ਨ, ਜਿਨ੍ਹਾਂ ਤੇ ਸਾਰਿਆਂ ਨਾਲੋਂ ਵੱਧ ਲੋਕਤੰਤਰ ਵਿਸ਼ਵਾਸ ਟਿਕਿਆ ਹੋਇਆ। ਆਪਾਂ ਦੇਖ ਸਕਦੇ ਹਾਂ ਬੀਜੇਪੀ ਤੇ ਇਲੈਕਸ਼ਨ ਕਮਿਸ਼ਨ ਨੇ ਮਿਲ ਕੇ ਕਿਵੇਂ ਸਾਡੇ ਲੋਕਤੰਤਰ ਦੀ ਹੱਤਿਆ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਘਰ 'ਚ, ਕੱਲ੍ਹ ਅਸੀਂ ਸੁਣ ਰਹੇ ਸੀ, ਰਾਹੁਲ ਗਾਂਧੀ ਨੇ ਦੱਸਿਆ, ਇੱਕ ਘਰ 'ਚ 110 ਵੋਟਾਂ ਬਣੀਆਂ ਨੇ। ਜਿਸ ਹਿਸਾਬ ਨਾਲ ਇੱਕ ਇੱਕ ਘਰ, ਜੇ ਇਸ ਹਿਸਾਬ ਨਾਲ ਦੇਖਿਆ ਜਾਵੇ, ਇੱਕ ਹਲਕੇ ਦਾ ਇਹ 11,000 ਕੁਛ ਵੋਟਾਂ ਸਾਹਮਣੇ ਆਈਆਂ ਨੇ। ਉਸੇ ਹਿਸਾਬ ਨਾਲ ਦੇਖਦੇ ਹੋ ਇੱਕ ਐਮਪੀ 'ਚ ਉਹ ਦੱਸ ਰਹੇ 65 ਲੱਖ ਵੋਟਾਂ ਇਹੋ ਜਿਹੀਆਂ ਬਣੀਆਂ ਨੇ ਜਿਹੜੀਆਂ ਫੇਕ ਬਣੀਆਂ ਨੇ। ਤੇ ਉਹ ਜਿਹੜੀ ਆ ਬਹੁਤ ਲੋਕਤੰਤਰ ਘਾਤ ਹੈ, ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖ ਸਕਦੇ ਹੋ ਕਿ ਕਹਿੰਦੇ ਬੀਜੇਪੀ ਦਾ ਕੋਈ ਵਜੂਦ ਨਹੀਂ ਹੈਗਾ ਬਿਨਾਂ ਕਿਹੜਾ ਕਹਿੰਦੇ ਜਾਅਲੀ ਵੋਟਾਂ ਤੋਂ। ਤੁਸੀਂ ਜਿਵੇਂ ਜਿਵੇਂ ਦੇਖ ਰਹੇ ਹੋ ਕਿ ਬੀਜੇਪੀ ਦਾ ਵਜੂਦ ਸਿਰਫ ਇਹ ਜਾਅਲੀ ਵੋਟਾਂ ਦੇ ਆਧਾਰ ਤੇ ਹੀ ਆ। ਜੇ ਐਕਚੁਅਲ ਵੋਟਾਂ ਦੇਖਿਆ ਤਾਂ ਬੀਜੇਪੀ ਦਾ ਕੋਈ ਵਜੂਦ ਨਹੀਂ ਹੈ।
ਤਾਂ ਫਿਰ ਕੀ ਆ?
ਤੁਸੀਂ ਦੇਖ ਸਕਦੇ ਹੋ, ਤੁਸੀਂ ਸਟੇਟ 'ਚ ਵੀ ਤੇ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਨਾ ਹੁੰਦੀ।
ਤੁਸੀਂ ਕੀ ਚਾਹੁੰਦੇ ਹੋ ਕਿ ਰੀ-ਇਲੈਕਸ਼ਨ ਹੋਣ ਦੁਬਾਰਾ?
ਦੇਖੋ ਜੀ, ਸਾਰਿਆਂ ਨਾਲੋਂ ਵੱਡੀ ਆ ਪਾਰਦਰਸ਼ਤਾ, ਸਾਰਿਆਂ ਨਾਲੋਂ ਜ਼ਰੂਰੀ ਆ, ਜਿਹੜੀ ਸਾਹਮਣੇ ਆਣੀ ਚਾਹੀਦੀ ਆ। ਜਿਹੜੀ ਰੀ-ਇਲੈਕਸ਼ਨ ਆ, ਉਹ ਕਿੰਨਾ ਕਹਿੰਦੇ ਸੁਪਰੀਮ ਕੋਰਟ ਨੂੰ ਮੇਰੇ ਅਕੋਰਡਿੰਗ ਇਹ ਤੇ ਧਿਆਨ ਦੇ ਕੇ ਲੈਣਾ ਚਾਹੀਦਾ, ਕਿਉਂਕਿ ਜਿਹੜਾ ਇਲੈਕਸ਼ਨ ਆ, ਇਲੈਕਸ਼ਨ ਜੇ ਦੁਬਾਰਾ ਕਰਾਉਂਦੇ ਆ, ਸਾਡੇ ਦੇਸ਼ ਦਾ ਹੀ ਬਹੁਤ ਵੱਡਾ ਖਰਚਾ, ਤੇ ਜੇ ਸੁਪਰੀਮ ਕੋਰਟ ਨੂੰ ਇੱਥੇ ਇਨਕੁਆਇਰੀ ਕਰਾ ਕੇ ਜੇ ਲੱਗਦਾ ਵੀ ਉਹਨਾਂ ਦਾ ਸਭ ਕੁਝ ਹੋਇਆ ਤਾਂ ਉਸ ਤੇ ਕਰਨਾ ਚਾਹੀਦਾ ਰੀ-ਇਲੈਕਸ਼ਨ, ਜੋ ਕਿ ਇਸ ਦੇਸ਼ ਨੂੰ ਜੋ ਸਹੀ ਕਿ ਨਾ ਲੋਕ ਚਾਹੁੰਦੇ ਆ ਸਰਕਾਰ, ਉਹ ਸਾਹਮਣੇ ਆਏਗੀ।
ਤੇ ਲੈਂਡ ਪੂਲਿੰਗ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਕਿ ਆਮ ਆਦਮੀ ਪਾਰਟੀ ਕਹਿ ਰਹੀ ਆ ਕਿ ਲੈਂਡ ਪੂਲਿੰਗ ਅਸੀਂ ਵਾਪਸ ਲਈ ਆ।
ਜਿਹੜਾ ਲੈਂਡ ਪੂਲਿੰਗ ਆ, ਤੁਸੀਂ ਦੇਖ ਸਕਦੇ ਹੋ, ਲੈਂਡ ਪੂਲਿੰਗ ਇੱਕ ਬਹੁਤ ਵੱਡਾ ਧੋਖਾ ਸਿਰਫ ਕਿਸਾਨਾਂ ਨਾਲ ਨਹੀਂ, ਜਿਹੜੇ ਛੋਟੇ ਵਪਾਰੀ ਆ ਉਹਨਾਂ ਨਾਲ ਵੀ ਸੀ, ਪੂਰੇ ਪੰਜਾਬ ਨਾਲ ਬਹੁਤ ਵੱਡਾ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜੀ ਪੰਜਾਬ ਸਰਕਾਰ ਨੇ ਵਾਪਸ ਲਿੱਤੀ ਆ, ਪ੍ਰੈਸ਼ਰ 'ਚ ਆ ਕੇ, ਕਿਸਾਨਾਂ, ਛੋਟੇ ਵਪਾਰੀਆਂ ਦੇ ਪ੍ਰੈਸ਼ਰ 'ਚ ਆ ਕੇ ਵਾਪਸ ਲਿੱਤੀ ਆ, ਜਦ ਕਿ ਇਹ ਪਹਿਲਾਂ ਬਿਲਕੁਲ ਲੈਣ ਲਈ ਤਿਆਰ ਨਹੀਂ ਸੀ। ਜਦ ਕਿ ਸਰਕਾਰ ਦੇ ਆਰਡਰ ਦਿੱਤੇ ਗਏ ਸੀ ਆਪਣੇ ਮੰਤਰੀਆਂ, ਈਵਨ ਕਿ ਛੋਟੇ ਛੋਟੇ ਅਹੁਦੇਦਾਰਾਂ ਨੂੰ ਵੀ ਜਾ ਕੇ ਕਿਸਾਨਾਂ ਨੂੰ ਤੁਸੀਂ ਮਨਾਓ ਵੀ ਉਹ ਸਾਨੂੰ ਪ੍ਰਾਪਰਟੀ ਦਿਓ। ਜਦੋਂ ਉਹਨਾਂ ਨੇ ਦੇਖਿਆ ਉਹਨਾਂ ਦੇ ਹੱਥ ਵੱਸੋਂ ਬਾਹਰ ਨਿਕਲੇ, ਉਸ ਤੋਂ ਬਾਅਦ ਉਹਨਾਂ ਨੇ ਵਾਪਸ ਦਿੱਤੀ ਹੈ।
ਬੀਜੇਪੀ ਜਿਹੜੀ ਕੰਮ ਕਰ ਰਹੀ ਆ, ਵੋਟਾਂ ਦੀ ਚੋਰੀ ਕਰ ਰਹੀ ਆ, ਆਪਣੇ ਬੰਦਿਆਂ ਦੀਆਂ ਥਾਂ ਥਾਂ ਤੇ ਵੋਟਾਂ ਬਣਾ ਕੇ, ਡਬਲ ਡਬਲ ਵੋਟਾਂ ਬਣਾ ਕੇ ਕਰ ਰਹੇ ਆ, ਜਿੱਤ ਰਹੇ ਆ ਚੋਰੀ ਨਾਲ, ਚੋਰ ਮੋਰੀਆਂ ਰੱਖ ਰੱਖ ਜਿੱਤ ਰਹੇ ਆ। ਉਹਦੇ ਕਰਕੇ ਅੱਜ ਇਹ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਕਾਂਗਰਸ ਪਾਰਟੀ ਨੂੰ ਧਰਨਾ ਵੀ ਦਿੱਤਾ ਤੇ ਕੈਂਡਲ ਮਾਰਚ ਵੀ ਕੀਤਾ ਵਾ। ਇਹ ਸਾਰੀਆਂ ਗੱਲਾਂ ਬੀਜੇਪੀ ਨੂੰ ਤੇ ਚੋਣ ਕਮਿਸ਼ਨ ਨੂੰ ਜਗਾਉਣ ਵਾਸਤੇ ਕੀਤੀਆਂ ਨੇ ਵੀ ਇਹੋ ਜਿਹੇ ਕੰਮ ਹੁਣ ਨਹੀਂ ਚੱਲਣਗੇ। ਉਹਨਾਂ ਨੂੰ ਇਹ ਤੋਂ ਰਿਜ਼ਾਈਨ ਕਰਕੇ ਮੋਦੀ ਨੂੰ ਦੁਬਾਰਾ ਇਲੈਕਸ਼ਨ ਕਰਾਉਣੀ ਚਾਹੀਦੀ ਹੈ।